ਤੇ ਪਟਿਆਲਾ 'ਚ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀ ਨੂੰ ਸੰਬੋਧਨ ਕਰਨ ਜਾ ਰਹੇ ਨੇ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪਹੁੰਚਣ ਤੋਂ ਪਹਿਲਾਂ ਹੀ ਕਿਸਾਨ ਵੱਡੀ ਗਿਣਤੀ 'ਚ ਪਟਿਆਲੇ ਦੇ ਆਲੇ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਕਾਲੀਆਂ ਝੰਡੀਆਂ ਲੈ ਕੇ ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਵਾਲ ਪੁੱਛਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਵੱਡੀ ਗਿਣਤੀ 'ਚ ਕਿਸਾਨਾਂ ਵੱਲੋਂ ਪਹਿਲਾਂ ਤੋਂ ਤੈਅ ਕੀਤੇ ਸਥਾਨਾਂ ਤੇ ਪਹੁੰਚਣਾ ਸ਼ੁਰੂ ਕਰ ਦਿੱਤਾ ਗਿਆ ਹੈ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਿੰਨੀ ਸਕੱਤਰੇਤ ਸਾਹਮਣੇ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ, ਜਦਕਿ ਦੂਜੀਆਂ ਜਥੇਬੰਦੀਆਂ ਪਟਿਆਲਾ ਦੇ ਵੱਖ-ਵੱਖ ਰਸਤਿਆਂ ਤੋਂ ਹੁੰਦੀਆਂ ਹੋਈਆਂ ਰੈਲੀ ਵਾਲੀ ਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਹਾਲਾਂਕਿ ਸੁਰੱਖਿਆ ਪ੍ਰਬੰਧਾਂ ਨੂੰ ਦੇਖਦਿਆਂ ਪੁਲਿਸ ਵੱਲੋਂ ਪਟਿਆਲਾ ਨੂੰ ਪਹਿਲਾਂ ਹੀ ਮੁਕੰਮਲ ਤੌਰ ਤੇ ਸੀਲ ਕਰ ਦਿੱਤਾ ਗਿਆ ਹੈ। ਤਸਵੀਰਾਂ ਬਹਾਦਰਗੜ੍ਹ ਦੇ ਧਰੇੜੀ ਜੱਟਾਂ ਇਲਾਕੇ ਦੀਆਂ ਨੇ, ਜਿੱਥੇ ਕਿ ਟੋਲ ਪਲਾਜ਼ਾ ਤੇ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋ ਗਏ, ਪਰ ਪਹਿਲਾਂ ਤੋਂ ਨਾਕੇ ਲਾ ਕੇ ਖੜ੍ਹੀ ਪੁਲਿਸ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ। ਇਸ ਦੌਰਾਨ ਕਿਸਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਲੋਕ ਏਕਤਾ ਜਿੰਦਾਬਾਦ! ਕਿਸਾਨਾਂ ਦੀ ਕਾਤਲ ਮੋਦੀ ਜੁੰਡਲੀ ਮੁਰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਕਿਸਾਨਾਂ ਦੀ ਕਾਤਲ ਮੋਦੀ ਜੁੰਡਲੀ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਕਿਸਾਨਾਂ ਦੀ ਕਾਤਲ ਮੋਦੀ ਜੁੰਡਲੀ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਕਿਸਾਨਾਂ ਦੀ ਕਾਤਲ ਮੋਦੀ ਜੁੰਡਲੀ ਮੁਰਦਾਬਾਦ! ਕਿਸਾਨਾਂ ਦੀ ਕਾਤਲ ਮੋਦੀ ਜੁੰਡਲੀ ਮੁਰਦਾਬਾਦ!
ਤੇ ਪੁਲਿਸ ਵੱਲੋਂ ਰੇਤੇ ਦੇ ਟਿੱਪਰ ਭਰ ਕੇ ਸੜਕਾਂ ਤੇ ਲਗਾਏ ਗਏ ਨੇ ਤਾਂ ਕਿ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਜਾਵੇ। ਹਾਲਾਂਕਿ ਸ਼ੰਭੂ ਬਾਰਡਰ ਤੋਂ ਵੀ ਤੜਕਸਾਰ ਕਿਸਾਨਾਂ ਦਾ ਇੱਕ ਵੱਡਾ ਜੱਥਾ ਪਟਿਆਲਾ ਲਈ ਤੁਰਿਆ ਸੀ, ਜਿਨ੍ਹਾਂ ਨੂੰ ਕਿ ਧਰੇੜੀ ਜੱਟਾਂ ਤੇ ਪੁਲਿਸ ਵੱਲੋਂ ਰੋਕ ਦਿੱਤਾ ਗਿਆ। ਉਧਰ ਇਸ ਦੌਰਾਨ ਕਿਸਾਨਾਂ ਵੱਲੋਂ ਧਰੇੜੀ ਜੱਟਾਂ ਟੋਲ ਪਲਾਜ਼ਾ ਤੇ ਖੜ੍ਹ ਕੇ ਹੀ ਤਕਰੀਰਾਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਦੌਰਾਨ ਪੁਲਿਸ ਨਾਲ ਬਹਿਸਬਾਜ਼ੀ ਹੋਈ, ਜਿੱਥੇ ਕਿਸਾਨਾਂ ਨੇ ਇਲਜ਼ਾਮ ਲਗਾਏ ਕਿ ਆਰਐਸਐਸ ਤੇ ਭਾਜਪਾ ਆਪਣੇ ਗੁੰਡੇ ਕਿਸਾਨਾਂ ਦੇ ਇਕੱਠ ਵਿੱਚ ਵਾੜ ਕੇ ਕਿਸਾਨਾਂ ਦੇ ਅੰਦੋਲਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ।
ਆਪਣੇ ਨੌਜਵਾਨਾਂ ਨੂੰ ਦੋ ਬੇਨਤੀਆਂ ਕਰਨੀਆਂ ਨੇ ਕਿ ਇਹਨਾਂ ਦਾ ਇਤਿਹਾਸ ਰਿਹਾ ਹੈ, ਸਾਡੇ ਉੱਥੇ 10 ਸਾਲ ਤੋਂ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ। ਇਹ ਆਪਣੇ ਗੁੰਡੇ ਰੱਖੇ ਹੋਏ ਨੇ, ਆਰਐਸਐਸ ਨੇ ਆਪਣੇ ਗੁੰਡੇ।
ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਵਾਂ ਕਿ ਅਡਾਨੀ ਨੇ, ਅੰਬਾਨੀ ਨੇ ਆਪਣੀ ਪਰਸਨਲ ਫੋਰਸ ਤਿਆਰ ਕੀਤੀ ਹੋਈ ਹੈ, ਜਿਵੇਂ ਆਰਐਸਐਸ ਦੀ ਫੋਰਸ ਆ। ਇਹ ਆਪਣੇ ਬੰਦੇ ਵਾੜਦੇ ਨੇ ਭੀੜ ਦੇ ਵਿੱਚ। ਤੁਸੀਂ ਉਹਨਾਂ ਦੀ ਪਹਿਚਾਣ ਰੱਖਣੀ ਹੈ, ਕੈਮਰਾ ਔਨ ਰੱਖਣਾ ਹੈ, ਵੀਡੀਓ ਔਨ ਰੱਖਣੀ ਹੈ, ਲਾਈਵ ਨਹੀਂ ਕਰਨਾ। ਲਾਈਵ ਦੇ ਵਿੱਚ ਕੱਟ ਜਾਂਦਾ ਹੈ, ਬਲਰ ਹੋ ਜਾਂਦਾ ਹੈ। ਤੁਸੀਂ ਆਪਣਾ ਲਾਈਵ ਰੱਖਣਾ ਹੈ। ਤੇ ਇਹ ਆਪ ਗੁੰਡੇ ਵਾੜ ਕੇ, ਆਰਐਸਐਸ ਦੇ ਗੁੰਡੇ ਵਾੜ ਕੇ ਇਹ ਦੰਗੇ ਕਰਵਾਉਂਦੇ ਨੇ, ਚੀਜ਼ਾਂ ਬਣਵਾਉਂਦੇ ਨੇ, ਮਾਹੌਲ ਖਰਾਬ ਕਰਦੇ ਨੇ। ਤੁਸੀਂ ਰਿਪੋਰਟਾਂ ਪੜ੍ਹ ਸਕਦੇ ਹੋ, ਮਨੀਪੁਰ ਦੇ ਵਿੱਚ ਆਰਐਸਐਸ ਨੇ ਆਪਣੀ ਫੋਰਸ ਭੇਜੀ। ਸੀਏਏ ਐਨਆਰਸੀ ਦਾ ਜਦੋਂ ਅੰਦੋਲਨ ਚੱਲਦਾ ਸੀਗਾ, ਉਹਦੇ 'ਚ ਆਰਐਸਐਸ ਦੇ ਗੁੰਡੇ ਪਾਏ ਗਏ। ਤੇ ਜਦੋਂ ਮੋਰਚੇ ਤੇ ਹਮਲਾ ਹੋਇਆ 28 ਮਾਰਚ ਨੂੰ, ਪਹਿਲੇ ਮੋਰਚੇ ਤੇ, ਉਦੋਂ ਵੀ ਇਹਨਾਂ ਦੇ ਆਰਐਸਐਸ ਦੇ ਗੁੰਡੇ, ਆਰਐਸਐਸ ਦੇ ਵਰਕਰ ਪਾਏ ਗਏ ਨੇ। ਹੁਣ ਤੁਹਾਡੇ ਲਈ ਇੱਕ ਜਾਣਕਾਰੀ ਆ ਕਿ ਇਹਨਾਂ ਨੇ 5000 ਤੋਂ ਫੋਰਸ ਗੁਜਰਾਤ ਤੋਂ ਸੱਦੀ ਹੈ, ਗੁਜਰਾਤ ਤੋਂ, ਤੇ 8000 ਜਿਹੜੇ ਪਰਸਨਲ ਗੁੰਡੇ ਨੇ, ਅਡਾਨੀ ਅੰਬਾਨੀ ਦੇ ਪਾਲੀ ਹੋਈ ਫੋਰਸ ਆਰਐਸਐਸ ਦੀ, ਉਹ ਲਾਈ ਹੋਈ ਆ। ਉਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਹੈਗਾ ਕਿਸੇ ਤੇ, ਤੇ ਤੁਸੀਂ ਕਿਸੇ ਦਾ ਵਿਸ਼ਵਾਸ ਨਹੀਂ ਕਰਨਾ। ਅਗਲੀਆਂ ਬੇਨਤੀਆਂ ਬਹਿਰਾਮ ਕੇ ਸਾਹਿਬ, ਬਲਵੰਤ ਸਿੰਘ ਜੀ ਬਹਿਰਾਮ ਕੇ ਸਾਹਿਬ ਤੁਹਾਡੇ ਨਾਲ ਕਰਨਗੇ ਜੀ।
ਤੇ ਕਿਸਾਨਾਂ ਮੁਤਾਬਕ ਸ਼ਾਂਤਮਈ ਢੰਗ ਨਾਲ ਉਹ ਆਪਣੇ ਸਵਾਲਾਂ ਦੇ ਜਵਾਬ ਮੰਗਣਗੇ ਅਤੇ ਕਾਲੀਆਂ ਝੰਡੀਆਂ ਦਿਖਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਰੋਸ ਜ਼ਾਹਿਰ ਕਰਨਗੇ। ਇਸ ਮੌਕੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਵੀ ਤੈਨਾਤ ਹੈ। ਦੱਸ ਦਈਏ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਪ੍ਰਦਰਸ਼ਨ ਕਰ ਰਹੇ ਸਾਂਝਾ ਕਿਸਾਨ ਮੋਰਚਾ ਦੀ ਹਮਾਇਤ ਕਰ ਰਹੀਆਂ ਕਿਸਾਨ ਯੂਨੀਅਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਵਾਲੀ ਥਾਂ ਪੋਲੋ ਗਰਾਊਂਡ ਵੱਲ ਆਪਣਾ ਰੋਸ ਮਾਰਚ ਸ਼ੁਰੂ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਪਟਿਆਲਾ ਦੇ ਪੋਲੋ ਗਰਾਊਂਡ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਪਣੀ ਪਹਿਲੀ ਰੈਲੀ ਕਰਨਗੇ ਅਤੇ ਸੂਬੇ 'ਚ ਲੋਕ ਸਭਾ ਚੋਣ ਮੁਹਿੰਮ ਦੀ ਸ਼ੁਰੂਆਤ ਕਰਨਗੇ। ਉਧਰ ਜਾਣਕਾਰੀ ਮਿਲੀ ਹੈ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਰੈਲੀ ਦਾ ਹਿੱਸਾ ਨਹੀਂ ਹੋਣਗੇ। ਉਹਨਾਂ ਦੀ ਸਿਹਤ ਬੇਹੱਦ ਖਰਾਬ ਹੈ, ਜਿਸ ਕਾਰਨ ਉਹ ਇਸ ਰੈਲੀ ਦਾ ਹਿੱਸਾ ਨਹੀਂ ਬਣਨਗੇ। ਪਰ ਦੂਜੇ ਪਾਸੇ ਪਰਨੀਤ ਕੌਰ ਵੱਲੋਂ ਇਸ ਰੈਲੀ ਨੂੰ ਪੰਜਾਬ ਵਿੱਚ ਉਹਨਾਂ ਦੀ ਸਫਲਤਾ ਮੰਨਿਆ ਜਾ ਰਿਹਾ ਹੈ, ਜਦਕਿ ਕਿਸਾਨਾਂ ਵੱਲੋਂ ਪਹਿਲਾਂ ਹੀ ਇਸ ਰੈਲੀ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਕਿਸਾਨ ਵੱਡੀ ਗਿਣਤੀ 'ਚ ਪਟਿਆਲਾ ਦੇ ਆਲੇ ਦੁਆਲੇ ਇਕੱਠੇ ਹੋਣ ਲੱਗੇ ਨੇ ਅਤੇ ਇਸ ਰੈਲੀ ਦਾ ਵਿਰੋਧ ਕਰ ਰਹੇ ਨੇ। Bureau report, Central Punjab TV.